ਇਲਾਕੇ ਦੇ ਹਰਮਨ ਪਿਆਰੇ ਐਮਐਲਏ ਫੈਮਿਲੀ ਮੈਂਬਰ ਬਣ ਕੇ ਸਮਾਗਮ ਨੂੰ ਚਾਰ ਚੰਦ ਲਾਉਂਦੇ ਹੋਣ। ਮੇਰੀ ਮੁਰਾਦ ਹੈ ਸਾਡੇ ਇਲਾਕੇ ਦੇ ਐਮਐਲਏ ਮੈਡਮ ਸਰਬਜੀਤ ਕੌਰ ਮਾਣੂਕੇ। ਪਹਿਲਾਂ ਤਾਂ ਇੱਕ ਵਾਰੀ ਜ਼ੋਰਦਾਰ ਤਾਲੀਆਂ ਕਾਲੜਾ ਸਾਹਿਬ ਇਸ ਸ਼ਖਸੀਅਤ ਦੇ ਲਈ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਸਮੇਟਿਆ ਹੋਇਆ ਆਪਣੀ ਹਾਜ਼ਰੀ ਦੇ ਨਾਲ। ਉਹਨਾਂ ਦੇ ਗੈਸਚਰ ਤੋਂ ਤਾਂ ਪਤਾ ਲੱਗਦਾ ਹੈ ਕਿ ਅੱਜ ਬਹੁਤ ਆਨੰਦ ਆਇਆ ਉਹਨਾਂ ਨੂੰ wisdom International school ਦੇ ਇਸ ਐਨੂਅਲ ਫੰਕਸ਼ਨ ਤੇ। ਅਹ, ਬਹੁਤ ਹੀ ਭੈਣ ਭਰਾਵਾਂ ਵਾਂਗ।
ਵਿਜ਼ਡਮ ਇੰਟਰਨੈਸ਼ਨਲ ਦੇ ਐਨੂਅਲ ਫੰਕਸ਼ਨ ਦੇ ਵਿਜ਼ਨ ਪ੍ਰੋਗਰਾਮ ਤੇ ਆਏ ਹੋਏ ਸਾਰੇ ਪਤਵੰਤੇ ਸੱਜਣੋ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਨੀਤਾ, ਸਾਡੇ ਸਤੀਸ਼ ਕਾਲੜਾ ਜੀ, ਬੱਚੇ, ਸਾਡਾ ਭਰਾ ਬੈਠਾ ਟਿੰਕਾ, ਐਸਐਮਓ ਸਾਹਿਬ ਹੈਪੀ, ਸਾਡੇ ਬੀਜੀ ਬੈਠੇ ਆ, ਭਾਬੀ ਜੀ ਆਏ ਹੋਏ ਆ। ਸਭ ਤੋਂ ਪਹਿਲਾਂ ਤਾਂ ਮੈਂ ਇਸ ਸਕੂਲ ਦੀ ਹੋਸਟ ਵਜੋਂ ਤੁਹਾਡੇ ਸ- ਤੁਹਾਨੂੰ ਸਾਰਿਆਂ ਨੂੰ ਧੰਨਵਾਦ ਆਖਦੀ, ਜੀ ਆਇਆਂ ਆਖਦੀ ਹਾਂ। ਮੇਰੇ ਮੈਡਮ ਅਨੀਤਾ ਜੀ ਨਾਲ ਬੜੇ ਪੁਰਾਣੇ ਸੰਬੰਧ ਹੈ, ਬੜੀ ਅੱਛੀ ਲੇਡੀ ਹੈ ਤੇ ਹਰ ਟਾਈਮ ਸਮਾਜ ਦੇ ਨਵੀਂ ਪੀੜ੍ਹੀ ਨੂੰ ਕਿਹੜੀ ਨਵੀਂ ਪਿਰਤ ਦੇਣੀ ਹੈ, ਇਹ ਹਮੇਸ਼ਾ ਗੱਲਾਂ ਦੇ ਵਿੱਚ, ਚਰਚਾ ਦੇ ਵਿੱਚ। ਮੇਰੀ ਪਹਿਲੀ ਵਾਰ ਇਹਨਾਂ ਨਾਲ ਜਦੋਂ ਇੰਟਰਵਿਊ ਮੀਟਿੰਗ ਟਾਈਪ ਹੋਇਆ, ਸਤੀਸ਼ ਕਾਲੜਾ ਜੀ ਇੱਕ ਪ੍ਰੋਗਰਾਮ ਤੇ ਬੱਚੇ ਲੈ ਕੇ ਗਏ ਤੇ ਮੈਂ ਪੁੱਛਿਆ, ਮੈਂ ਕਿਹਾ ਮੈਡਮ ਨਹੀਂ ਆਏ? ਤੁਹਾਨੂੰ ਯਾਦ ਹੈ? ਮੈਂ ਕਿਹਾ ਮੈਡਮ ਨਹੀਂ ਆਏ? ਕਹਿੰਦੇ ਨਹੀਂ ਜੀ, ਉਹ ਨਹੀਂ ਆਏ। ਮੈਂ ਬੜੀ ਸਰਪ੍ਰਾਈਜ਼ ਸੀ ਕਿ ਆਈਟਮ ਤਾਂ ਫਸਟ ਆ ਗਈ, ਉਹ ਕਿੱਥੇ ਆ? ਕਹਿੰਦੇ ਜੀ ਉਹਨਾਂ ਨੂੰ ਡਰ ਲੱਗਦਾ। ਮੈਂ ਕਿਹਾ ਕਿਸ ਗੱਲ ਤੋਂ? ਕਿਤੇ ਮੇਰੇ ਬੱਚੇ ਸੈਕਿੰਡ ਨਾ ਰਹਿ ਜਾਣ। ਕਹਿੰਦੇ ਉਹ ਘਰ ਬੈਠ ਕੇ ਪ੍ਰੇ ਕਰਦੇ ਆ ਬਈ ਮੇਰੇ ਬੱਚੇ ਫਸਟ ਆਉਣ। ਇਹ ਇੱਕ ਜਜ਼ਬਾ ਹੁੰਦਾ ਟੀਚਰ ਦਾ। ਟੀਚਰ ਆਪਣੀ ਪੂਰੀ ਜ਼ਿੰਦਗੀ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸਾਈਡ ਤੇ ਰੱਖ ਕੇ ਸਮਾਜ ਦੇ ਬੱਚਿਆਂ ਨੂੰ, ਜਿਹੜੇ ਉਹਦੇ ਸਕੂਲ ਚ ਆਉਂਦੇ ਆ, ਜਿਹੜੇ ਉਹਦੇ ਕਲਾਸ ਚ ਆਉਂਦੇ ਆ, ਆਪਣੇ ਬੱਚਿਆਂ ਤੋਂ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਅੱਜ ਮੈਂ ਦੇਖ ਰਹੀ ਸੀ, ਮੈਡਮ ਦਾ ਧਿਆਨ ਬੱਚਿਆਂ ਵੱਲ ਜ਼ਿਆਦਾ ਸੀ, ਫੰਕਸ਼ਨ ਵੱਲ ਘੱਟ ਸੀ। ਬੱਚਿਆਂ ਵੱਲ ਵੀ ਤਾਂ ਸੀ ਕਿਉਂਕਿ ਆਪਾਂ ਘਰ ਦੇ ਵਿੱਚ ਇੱਕ ਬੱਚਾ ਸਾਂਭਣਾ ਹੁੰਦਾ ਨਾ, ਆਪਾਂ ਦੋ ਚਾਰ ਘੰਟਿਆਂ ਬਾਅਦ ਬਸ ਕਰ ਜਾਂਦੇ ਹਾਂ।
ਛੋਟੇ ਛੋਟੇ ਬੱਚੇ ਜਦੋਂ ਇੱਧਰ ਉੱਧਰ ਜਾ ਰਹੇ ਸੀ, ਬਿਲਕੁਲ ਇੱਕ ਮਦਰ ਵਾਂਗ ਬਿਲਕੁਲ ਇੱਕ ਮਦਰ ਵਾਂਗ ਦੇਖ ਰਹੇ ਸੀ ਵੀ ਕਿਤੇ ਕੋਈ ਡਿੱਗ ਨਾ ਪਵੇ, ਕਿਤੇ ਕੋਈ ਸੱਟ ਨਾ ਲੱਗ ਜੇ। ਇਸ ਕਰਕੇ ਮਦਰ ਵਾਂਗ ਹੀ ਇੱਕ ਸਖਤੀ ਵਰਤ ਰਹੇ ਸੀ ਬਈ ਤੁਸੀਂ ਬੈਠੋ। ਮੈਂ ਸਾਰੇ ਪੇਰੈਂਟਸ ਨੂੰ ਰਿਕੁਐਸਟ ਕਰਦੀ ਹਾਂ, ਬਹੁਤ ਸੋਹਣੇ ਪ੍ਰੋਗਰਾਮ ਹੋ ਰਹੇ ਸੀ ਸਟੇਜ ਤੇ। ਇਹ ਇਕੱਲਾ ਸਕੂਲ ਦਾ ਪ੍ਰੋਗਰਾਮ ਨਹੀਂ ਹੁੰਦਾ। ਜੇ ਕੋਈ ਐਨੂਅਲ ਫੰਕਸ਼ਨ ਹੁੰਦਾ ਹੁੰਦਾ, ਇਹ ਇਕੱਲੇ ਸਕੂਲ ਦਾ ਪ੍ਰੋਗਰਾਮ ਨਹੀਂ ਹੁੰਦਾ ਹੁੰਦਾ। ਟੀਚਰਸ ਇੱਕ ਮਹੀਨੇ ਦੀ ਮਿਹਨਤ ਤਿਆਰ ਕਰਕੇ ਆਈਟਮਸ ਤਿਆਰ ਕਰਦੇ ਆ, ਜਿਸ ਤੇ ਉਹਨਾਂ ਦੀ ਜਾਨ ਲੱਗੀ ਹੁੰਦੀ ਹੈ। ਤੁਸੀਂ ਇੱਕ ਵਾਰੀ ਆ ਕੇ ਕਲੈਪ ਕਰਨੀ ਹੁੰਦੀ ਹੈ, ਚੰਗਾ ਮਾੜਾ ਕਹਿਣਾ ਹੁੰਦਾ, ਬਟ ਪੇਸ਼ੈਂਸ ਦੇ ਨਾਲ ਜੇ ਆਪਾਂ ਆਪਣੇ ਬੱਚੇ ਦਾ ਪ੍ਰੋਗਰਾਮ ਨੂੰ ਐਪਰੀਸ਼ੀਏਟ ਕਰਨ ਤੋਂ ਬਾਅਦ ਆਪਾਂ ਸਾਰੇ ਬੱਚਿਆਂ ਨੂੰ ਐਪਰੀਸ਼ੀਏਟ ਕਰਕੇ ਉੱਠੀਏ, ਤਾਂ ਮੈਨੂੰ ਲੱਗਦਾ ਇਹ ਪ੍ਰੋਗਰਾਮ ਇੱਕ ਦਿਨ ਦਾ ਹੀ ਹੁੰਦਾ ਸਾਲ 'ਚ। ਆਪਾਂ ਸਾਲ ਪੜ੍ਹਾਉਂਦੇ ਆ ਬੱਚੇ ਨੂੰ, ਉਹਦਾ ਰਿਜ਼ਲਟ ਵੀ ਲੈਂਦੇ ਆ, ਉਹਦੀ ਮੀਟਿੰਗਸ ਵੀ ਅਟੈਂਡ ਕਰਦੇ ਆ। ਆਪਾਂ ਸਿਰਫ ਇੱਕ ਦਿਨ ਸਕੂਲ ਨੂੰ ਦੇ ਦਿਆ ਕਰੀਏ ਤੇ ਆਪਣੇ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਲੈ ਕੇ ਟਾਈਮ ਫਿਕਸ ਕਰਕੇ ਬੈਠ ਜਿਆ ਕਰੀਏ। ਜਿੱਥੇ ਸਾਡਾ ਬੱਚਾ ਵਧੀਆ ਕਰ ਰਿਹਾ, ਉੱਥੇ ਅਸੀਂ ਦੂਜਿਆਂ ਦੀ ਤਾੜੀ ਉਡੀਕੀਏ, ਤੇ ਜਿੱਥੇ ਦੂਜਿਆਂ ਨੇ ਵਧੀਆ ਬੱਚਿਆਂ ਨੇ ਫੰਕਸ਼ਨ ਵਧੀਆ ਕੀਤਾ, ਉੱਥੇ ਅਸੀਂ ਉਹਨਾਂ ਦੇ ਲਈ ਤਾੜੀ ਮਾਰ ਕੇ ਤਾਰੀਫ ਕਰੀਏ। ਅੱਜ ਇਸ ਸਕੂਲ ਦੇ ਵਿੱਚ ਮੈਨੂੰ ਯਾਦ ਹੈ ਜਿਸ ਤਰ੍ਹਾਂ ਅਸੀਂ ਪਹਿਲੇ ਫਾਊਂਡੇਸ਼ਨ ਸਟੋਨ ਤੇ ਵੀ ਆਏ ਸੀ, ਮੈਡਮ ਦੀ ਮਿਹਨਤ, ਮੈਡਮ ਦੀ ਲਗਨ, ਇਹਦੇ 'ਚ ਕੋਈ ਅਤਕਥਨੀ ਨਹੀਂ ਸੀ। ਬਈ ਸਾਡੇ ਸਟਾਫ ਨੇ, ਚਾਹੇ ਉਹ ਫੋਰਥ ਕਲਾਸ ਹੋਵੇ, ਚਾਹੇ ਉਹ ਡਰਾਈਵਰ ਹੋਣ, ਸਾਡਿਆਂ ਨੇ ਸਾਰਿਆਂ ਨੇ ਮਿਹਨਤ ਕਰਕੇ ਸਕੂਲ ਨੂੰ ਇੰਨਾ ਉੱਪਰ ਚੱਕ ਲੈਣਾ ਕਿ ਸਾਨੂੰ ਅਗਲੇ ਸਾਲ ਤੋਂ ਪਟੜੀ ਤੇ ਅਸੀਂ ਚੜ੍ਹ ਜਾਣਾ। ਉਹ ਪਟੜੀ ਤੇ ਚੜ੍ਹਨ ਤੋਂ ਪਹਿਲਾਂ ਹੀ ਰੇਲ ਫਾਸਟ ਹੋ ਗਈ, ਉਹ ਸਪੀਡ ਜ਼ਿਆਦਾ ਫੜ ਗਈ। ਮੈਂ ਅਰਦਾਸ ਪਰਮਾਤਮਾ ਅੱਗੇ ਇਹੀ ਕਰਦੀ ਹਾਂ ਕਿ ਸਕੂਲ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਬਹੁਤ ਸੋਹਣੀ ਆਈਟਮ ਸੀ ਭਗਤ ਸਿੰਘ ਜੀ ਵਾਲੀ। ਭਗਤ ਸਿੰਘ ਜੀ ਤਾਂ ਇੱਕ ਐਸੀ ਸ਼ਖਸੀਅਤ ਹੈ, ਤੁਸੀਂ ਦੇਖੋ, ਅਕਸਰ ਮੈਂ ਇਸ ਗੱਲ ਨੂੰ ਸੋਚਿਆ ਕਰਦੀ ਹਾਂ ਕਿ ਜਦੋਂ ਭਗਤ ਸਿੰਘ ਜੀ ਹੰਗਰ ਸਟ੍ਰਾਈਕ ਤੇ ਬੈਠੇ ਸੀ, ਉਦੋਂ ਨਾ ਉਹਨਾਂ ਕੋਲੇ ਕੋਈ ਸਿਸਟਮ ਸੀ, ਨਾ ਉਹਨਾਂ ਨੂੰ ਕੋਈ ਜਾਣਦਾ ਸੀ। ਇੱਕੋ ਹੀ ਚੀਜ਼ ਉਹਨਾਂ ਲਈ ਹੁੰਦੀ ਸੀ, ਕੁੱਟ ਮਾਰ ਤੇ ਧੱਕਾ, ਹੋਰ ਕੁਝ ਨਹੀਂ ਸੀ ਹੁੰਦਾ। ਕੋਈ ਪਰਵਾਹ ਨਹੀਂ ਸੀ। ਤੁਸੀਂ ਇੱਕ ਦਿਨ ਭੁੱਖੇ ਰਹੇ ਹੋ, ਦਸ ਦਿਨ ਭੁੱਖੇ ਰਹੇ ਹੋ, ਕੋਈ ਪਰਵਾਹ ਨਹੀਂ ਸੀ ਕਿ ਤੁਹਾਨੂੰ ਅੰਗਰੇਜ਼ ਹਕੂਮਤ ਨੇ ਕਿੰਨਾ ਟੌਰਚਰ ਕੀਤਾ, ਤੇ ਕੋਈ ਮੱਲਮ ਜ਼ਖਮਾਂ ਤੇ ਮੱਲਮ ਲਾਉਣ ਵਾਲਾ ਨਹੀਂ ਸੀ ਹੁੰਦਾ। ਬਟ ਉਹਨਾਂ ਨੇ ਸਾਡੇ ਲਈ ਮੰਗਿਆ ਕੀ? ਸਾਡੇ ਲਈ ਆਜ਼ਾਦੀ ਮੰਗੀ।
ਸਾਡੇ ਲਈ ਉਹ ਜਜ਼ਬਾ ਮੰਗਿਆ, ਸਾਡੀਆਂ ਪੀੜ੍ਹੀਆਂ ਲਈ ਮੰਗਿਆ। ਭਗਤ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ ਛੋਟੀ ਜਿਹੀ ਉਮਰ ਚੋਂ ਸੁਨਹਿਰੀ ਅੱਖਰ ਲਿਖ ਕੇ, ਜਿਹੜੇ ਅਸੀਂ ਰਹਿੰਦੀ ਦੁਨੀਆ ਤੱਕ ਮਾਣਾਂਗੇ। ਉਹ ਬਹੁਤ ਸੋਹਣੀ ਗੱਲ ਇੱਕ ਕੈਪਟਨ ਸਾਹਿਬ ਕਹਿੰਦੇ ਹੁੰਦੇ ਆ, "हम लाए हैं तूफानों से किश्ती निकाल कर, मेरे देश को मेरे बच्चों तुम रखना संभाल कर।" ਇਹ ਕਿਸ ਤਰ੍ਹਾਂ ਸੰਭਾਲਿਆ ਜਾ ਸਕਦਾ? ਜਦੋਂ ਟੀਚਰਸ ਦੇ ਹੱਥਾਂ ਦੇ ਵਿੱਚ, ਅੱਛੇ ਟੀਚਰਸ ਦੇ ਹੱਥਾਂ ਦੇ ਵਿੱਚ, ਇੰਟੈਲੀਜੈਂਟ ਟੀਚਰਸ ਦੇ ਹੱਥਾਂ ਦੇ ਵਿੱਚ ਤਿੰਨ ਸਾਲ ਦਾ ਬੱਚਾ ਆਏਗਾ ਤੇ ਉਹ ਟਵੈਲਥ ਪਾਸ ਕਰਕੇ ਆਪਣੀ ਜ਼ਿੰਦਗੀ ਦੇ ਅੱਗੇ ਜਾਏਗਾ। ਕਈ ਵਾਰੀ ਪੇਰੈਂਟਸ ਨੂੰ ਹੁੰਦਾ ਸਾਡੇ ਬੱਚੇ ਨਾਲ ਧੱਕਾ ਹੋਇਆ। ਕੋਈ ਟੀਚਰ ਵੀ ਕਿਸੇ ਬੱਚੇ ਨਾਲ ਧੱਕਾ ਜ਼ਿੰਦਗੀ 'ਚ ਕਰ ਹੀ ਨਹੀਂ ਸਕਦਾ, ਕੋਈ ਟੀਚਰ ਨਹੀਂ ਕਰ ਸਕਦਾ। ਮੈਂ ਅੱਜ ਸਟੇਜ ਤੋਂ ਕਹਿੰਦੀ ਆ, ਇਹ ਹੋ ਸਕਦਾ ਕਈ ਵਾਰੀ ਘਰ ਦੇ ਵਿੱਚ ਦੋ ਭੈਣ ਭਰਾ ਲੜਦੇ ਹੁੰਦੇ ਆ, ਇੱਕ ਬੱਚਾ ਆ ਕੇ ਸ਼ਿਕਾਇਤ ਕਰ ਦਿੰਦਾ, "ਮੰਮੀ, ਤੂੰ ਮੇਰੇ ਥੱਪੜ ਜ਼ਿਆਦਾ ਮਾਰੇ ਸੀ, ਵੀ ਮੰਮੀ, ਤੂੰ ਮੇਰੇ ਥੱਪੜ ਜ਼ਿਆਦਾ ਮਾਰੇ ਸੀ।" ਛੋਟੇ ਕਈ ਵਾਰੀ ਇਹ ਟੀਚਰਸ ਦੇ ਆਪਣੇ ਘਰ ਦੇ ਵਿੱਚ ਇੱਕ ਜਾਂ ਦੋ ਬੱਚੇ ਹੁੰਦੇ ਆ, ਇੱਥੇ ਚਾਲੀ ਚਾਲੀ ਬੱਚੇ ਹੁੰਦੇ, ਚਾਲੀ ਭੈਣ ਭਰਾ ਹੁੰਦੇ ਆ। ਕਈ ਵਾਰੀ ਟੀਚਰਸ ਦੀ ਮਜਬੂਰੀ ਬਣ ਜਾਂਦੀ ਹੈ। ਅੱਜ ਮੈਂ ਪੂਰੇ ਕਾਲੜਾ ਪਰਿਵਾਰ ਨੂੰ ਤੇ ਸਾਡੇ ਇਹਨਾਂ ਦੇ ਪੇਕਿਆਂ ਨੂੰ ਤੇ ਇਹਨਾਂ ਦੇ ਪੇਕਿਆਂ ਨੂੰ, ਦੋਨਾਂ ਨੂੰ ਬਹੁਤ ਵਧਾਈ ਦਿੰਦੀ ਆ। ਆ ਸਾਡੀ ਵੌਇਸ ਆਫ jagraon ਖੜੀ ਆ, ਇਹ ਐਵੇਂ ਹੀ ਗੂੰਜਦੀ ਰਵੇ। ਤੇ ਉਹ ਮੇਰੇ ਭਰਾ ਖੜੇ ਆ ਕੌਂਸਲਰ, ਸਾਡੇ ਪੱਤਰਕਾਰ ਜੱਟ ਭੱਜਣ ਲੱਗੇ ਸੀ, ਮੈਂ ਰੋਕ ਲਏ। ਠੀਕ ਹੈ। ਇਸ ਕਰਕੇ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਆ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਆ ਕਿ ਜਦੋਂ ਇਸ ਸਕੂਲ ਦੇ ਵਿੱਚੋਂ ਬੱਚੇ ਪਾਸ ਆਊਟ ਹੋ ਕੇ ਨਿਕਲਣ ਤੇ ਵਾਪਸ ਆਉਣ, ਮੇਰੀ jagraon ਦੇ ਵੱਧ ਤੋਂ ਵੱਧ ਆਈਏਐਸ, ਆਈਪੀਐਸ ਆਫੀਸਰਸ ਹੋਣ ਤੇ ਨਾਮ ਆਵੇ ਉੱਥੇ। ਅਸੀਂ ਦੇਖੀਏ ਚਾਹੇ ਨਾ ਦੇਖੀਏ, ਪਰ jagraon ਦਾ ਹਰ ਬੱਚਾ, ਜਿਵੇਂ ਅੱਜ ਅੱਜ ਵੱਡੇ ਵੱਡੇ ਆਫੀਸਰਸ ਕਹਿੰਦੇ ਆ ਕਿ ਅਸੀਂ ਸਾਇੰਸ ਕਾਲਜ ਦੇ ਪੜ੍ਹੇ ਹੋਏ ਹਾਂ, ਫਿਰ ਆਫੀਸਰਸ ਕਹਿਣ ਅਸੀਂ ਵਿਜ਼ਡਮ ਇੰਟਰਨੈਸ਼ਨਲ ਚੋਂ ਪੜ੍ਹੇ ਹੋਏ ਹਾਂ। ਬਹੁਤ ਬਹੁਤ ਧੰਨਵਾਦ।
ਬਹੁਤ ਜ਼ੋਰਦਾਰ ਤਾੜੀਆਂ ਮੈਡਮ ਦੇ ਲਈ।
ਮੈਡਮ ਦੇ ਦੋ ਬੱਚੇ ਜੱਜ ਬਣ ਚੁੱਕੇ ਆ, ਬਾਕੀਆਂ ਲਈ ਲਾਈਨ ਖੁੱਲੀ ਹੈ। ਸਭ ਨੂੰ ਬਹੁਤ ਬਹੁਤ ਧੰਨਵਾਦ ਜੀ।
Hello. First of all, I would like to welcome here M L A of Jagraon, Missus Sarabjit Kaur Manuke, S M O Jagraon, Shri Harjeet Singh, to be here with us, and all the parents and all the dignitaries.
ਬਹੁਤ ਅੱਛਾ ਲੱਗਿਆ ਕਿ ਸਾਰੇ ਤੁਸੀਂ ਇੱਥੇ ਆਪਣੇ ਕੀਮਤੀ ਸਮੇਂ 'ਚੋਂ, ਆਪਣੇ ਪ੍ਰੀਸ਼ੀਅਸ ਟਾਈਮ ਦੇ ਵਿੱਚੋਂ ਇੱਥੇ ਕੱਢ ਕੇ ਸਾਡੇ ਤੋਂ ਸਾਡੇ ਵਿੱਚ ਪਹੁੰਚੇ। ਇਹੀ ਇੱਕ ਚੀਜ਼ ਹੈ, ਪੈਸਾ ਹਰ ਕੋਈ ਕਮਾ ਲੈਂਦਾ, ਇਹੀ ਇੱਕ ਚੀਜ਼ ਹੈ ਸ਼ਾਇਦ ਕਿ ਜੋ ਬੱਤੀ ਸਾਲਾਂ ਦੇ ਇਸ ਲੰਬੇ ਕਰੀਅਰ ਦੇ ਵਿੱਚ ਮੈਂ ਅਰਨ ਕੀਤੀ ਹੈ, ਰਿਲੇਸ਼ਨ ਬਣਾਏ ਹੈ ਔਰ ਆਪਣੇ ਸਟੂਡੈਂਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਉਸ ਮੁਕਾਮ ਤੇ ਲੈ ਕੇ ਜਾਣ ਦੀ ਜਿਸ ਮੁਕਾਮ ਦਾ ਸੁਪਨਾ ਲੈ ਕੇ ਪੇਰੈਂਟਸ ਆਫਿਸ ਦੇ ਵਿੱਚ ਐਂਟਰ ਹੁੰਦੇ ਆ। ਛੋਟਾ ਜਿਹਾ ਤਿੰਨ ਸਾਲ ਦਾ ਬੱਚਾ ਪੇਰੈਂਟਸ ਦੇ ਕੇ ਜਾਂਦੇ ਹੈ ਕਿਸੇ ਉਮੀਦ ਦੇ ਨਾਲ, ਕਿਸੇ ਹੋਪ ਦੇ ਨਾਲ। ਜਦੋਂ ਪਲੱਸ ਟੂ ਕਰਕੇ ਜਵਾਨ ਹੋ ਕੇ ਲੈ ਕੇ ਜਾਂਦੇ ਹੈ ਤਾਂ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ। ਉਸ ਤੋਂ ਜ਼ਿਆਦਾ ਖੁਸ਼ੀ ਵੀ ਉਦੋਂ ਹੁੰਦੀ ਹੈ ਜਦੋਂ ਉਹ ਬੱਚਾ ਕੋਈ ਆਫੀਸਰ ਬਣ ਜਾਂਦਾ ਜਾਂ ਬਹੁਤ ਅੱਛੀ ਉੱਪਰ ਉੱਪਰਲੀ ਪੋਸਟ ਤੇ ਪਹੁੰਚ ਜਾਂਦਾ ਔਰ ਉਹ ਆ ਕੇ ਪੈਰਾਂ ਨੂੰ ਹੱਥ ਲਾਉਂਦਾ, ਤਾਂ ਉਹ ਜਿਹੜੀ ਸੈਟਿਸਫੈਕਸ਼ਨ ਹੈ ਉਹਦੇ ਲਈ ਸ਼ਾਇਦ I have no words to express that that feeling. ਉਹ ਮੇਰੇ ਖਿਆਲ ਸੁਪਰੀਆ ਮੈਡਮ, ਜੋ ਅਸੀਂ ਇਸ ਫੀਲਡ ਦੇ ਹਾਂ, ਅਸੀਂ ਬਹੁਤ ਅੱਛੀ ਤਰ੍ਹਾਂ ਇਹ ਚੀਜ਼ਾਂ ਸਮਝ ਸਕਦੇ ਹਾਂ, ਕਿਉਂਕਿ ਕਿਸੇ ਵੀ ਓਕੇਜ਼ਨ ਤੇ ਜਾਓ, ਕਿਤੇ ਵੀ ਜਾਓ, ਕੋਈ ਨਾ ਕੋਈ ਬੱਚਾ ਜਿਹੜਾ ਪੜ੍ਹਾਇਆ ਹੋਇਆ ਮਿਲ ਜਾਂਦਾ ਔਰ ਬਹੁਤ ਖੁਸ਼ੀ ਹੁੰਦੀ ਹੈ ਕਿ ਬੱਚੇ ਆਪਣੀ ਅੱਛੇ ਮੁਕਾਮ ਤੇ ਪਹੁੰਚੇ ਹੋਏ ਹੈ। ਰਹੀ ਸੇਵਾ ਦੀ ਗੱਲ, ਜਿਸ ਤਰ੍ਹਾਂ ਨਰੇਸ਼ ਵਰਮਾ ਜੀ ਨੇ ਕਿਹਾ ਕਿ ਇਹ ਥੱਕੇ ਨਹੀਂ ਹੈ। ਜਦੋਂ ਤੁਹਾਡੇ ਕੋਲ ਇੱਦਾਂ ਦਾ ਸਟਾਫ ਹੁੰਦਾ, ਮੇਰਾ ਸਟਾਫ ਸਵੇਰ ਤੋਂ ਅੰਦਰ ਹੈ ਜਾਂ ਬਾਹਰ ਹੈ, ਤੁਸੀਂ ਦੇਖਿਆ ਹੋਣਾ, ਪਤਾ ਨਹੀਂ ਕਿਸੇ ਨੇ ਪਾਣੀ ਜਾਂ ਚਾਹ ਵੀ ਲਿਆ ਜਾਂ ਨਹੀਂ ਲਿਆ, ਮੈਨੂੰ ਨਹੀਂ ਪਤਾ। ਜਦੋਂ ਤੁਹਾਡੇ ਕੋਲ ਇੱਦਾਂ ਦਾ ਸਟਾਫ ਹੋਏ, ਇੱਦਾਂ ਦੇ ਡਰਾਈਵਰ ਪੀਅਨਸ ਹੋਣ, ਇੱਦਾਂ ਦੇ ਸਟੂਡੈਂਟਸ ਹੋਣ ਜਿਹੜੇ ਇੱਕ ਮਹੀਨੇ ਤੋਂ ਤਿਆਰੀ ਕਰ ਰਹੇ ਹੈ ਔਰ ਬਹੁਤ ਵਾਰ ਇਹਨਾਂ ਨੇ ਡਾਂਟ ਵੀ ਖਾਧੀ ਹੈ, ਤਾਂ ਇੱਦਾਂ ਦੇ ਚੇਅਰਮੈਨ ਹੋਣ ਜਿਹੜੇ ਸਾਹਮਣੇ ਖੜ੍ਹੇ ਆ ਮਿਸਟਰ ਸਤੀਸ਼ ਕਾਲੜਾ, ਪ੍ਰੈਜ਼ੀਡੈਂਟ ਹੋਣ ਮਿਸਟਰ ਨਿਖਿਲ ਕਾਲੜਾ ਔਰ ਮੈਨੇਜਿੰਗ ਡਾਇਰੈਕਟਰ ਹੋਣ ਆਰੀਅਨ ਕਾਲੜਾ, ਜਦੋਂ ਇੱਦਾਂ ਦੀਆਂ ਤੁਹਾਡੀਆਂ ਸਟਰੋਂਗ ਤੁਹਾਡੇ ਕੋਲ ਸ਼ਖਸੀਅਤਾਂ ਹੈ ਤਾਂ ਪਿੱਛੇ ਜਾਣ ਦਾ ਤਾਂ ਮਤਲਬ ਹੀ ਨਹੀਂ ਹੈ, ਥੱਕਣ ਦਾ ਕੋਈ ਮਤਲਬ ਹੀ ਨਹੀਂ ਹੈ। ਮੈਨੂੰ ਲੱਗਦਾ ਕਿ ਅੱਜ ਵਿਜ਼ਡਮ ਸਕੂਲ ਦਾ ਜ਼ਰੂਰ ਪਹਿਲਾ ਫੰਕਸ਼ਨ ਹੈ, ਬਟ ਮੇਰਾ ਪਤਾ ਨਹੀਂ ਕਿੰਨਵਾਂ ਫੰਕਸ਼ਨ ਹੈ, ਮੈਨੂੰ ਨਹੀਂ ਪਤਾ। ਹੁਣ ਤਾਂ ਕਾਊਂਟ ਕਰਨ ਨੂੰ ਵੀ ਨਹੀਂ ਦਿਲ ਕਰਦਾ। ਜਿੰਨੀ ਦੇਰ ਪਰਮਾਤਮਾ ਦੀ ਮਰਜ਼ੀ ਹੈ, ਜਿੰਨੀ ਦੇਰ ਪਰਮਾਤਮਾ ਚਾਹੂਗਾ, ਉਨੀ ਦੇਰ ਲੋਕਾਂ ਦੀ ਸੇਵਾ ਕਰਾਂਗੇ, ਬੱਚਿਆਂ ਨੂੰ
ਵਾਹ, ਇੱਕ ਵਾਰੀ ਜ਼ੋਰਦਾਰ ਤਾਲੀਆਂ ਇਸ ਗੱਲ ਦੇ ਲਈ।
ਬੱਚਿਆਂ ਨੂੰ ਸਹੀ ਐਜੂਕੇਸ਼ਨ ਦੇਵਾਂਗੇ। ਅਸੀਂ ਇਸ ਸਕੂਲ ਨੂੰ ਇੱਕ ਐਨ ਜੀ ਓ ਤਰ੍ਹਾਂ ਬਣਾਇਆ, ਜਿਸ ਤਰ੍ਹਾਂ ਕਿ ਪੇਰੈਂਟਸ ਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਜ਼ੀਰੋ ਵੈਨ ਚਾਰਜੇਸ ਸੀ। ਬਹੁਤ ਸਾਡੇ ਕੰਪੀਟੀਟਰ ਨੇ ਬਹੁਤ ਉਂਗਲਾਂ ਚੱਕੀਆਂ ਕਿ ਨਹੀਂ ਜੀ, ਇੱਦਾਂ ਹੋਣਾ ਨਹੀਂ ਹੈ, ਲੇਕਿਨ ਅਸੀਂ ਪੋਸੀਬਲ ਕਰਕੇ ਦਿਖਾਇਆ। ਤੁਹਾਡੇ ਕੋਲ will power ਹੋਣੀ ਚਾਹੀਦੀ ਹੈ, ਇੱਛਾ ਸ਼ਕਤੀ ਹੋਣੀ ਚਾਹੀਦੀ ਹੈ, ਤਾਂ ਕੰਮ ਕੋਈ ਵੀ ਇੰਪੋਸੀਬਲ ਨਹੀਂ ਹੁੰਦਾ।
ਅਸੀਂ ਇੱਕ ਇੱਕ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਅਗਰ ਤੁਹਾਡੀ ਇੱਛਾ ਸ਼ਕਤੀ ਹੈ, ਘੱਟ ਪੈਸੇ ਦੇ ਨਾਲ ਵੀ ਤੁਸੀਂ ਬਹੁਤ ਅੱਛਾ ਸਟ ਐਜੂਕੇਸ਼ਨ ਦੇ ਸਕਦੇ ਹੋ। ਇਹ ਸਕੂਲ I C S E board ਨਾਲ ਐਫੀਲੀਏਟ ਹੋਣ ਜਾ ਰਿਹਾ, ਜਿਹਦਾ ਕਿ ਪ੍ਰੋਸੈਸ ਚੱਲ ਰਿਹਾ ਔਰ ਵਿਦ ਇਨ ਫਿਊ ਮੰਥਸ ਤੁਸੀਂ ਦੇਖੋਗੇ ਆਈ ਸੀ ਐਸ ਈ ਨਾਲ ਐਫੀਲੀਏਟ ਹੋ ਜਾਏਗਾ, ਕਿਉਂਕਿ ਮੈਂ ਪਿਛਲੇ ਪੰਦਰਾਂ ਸਾਲ ਆਈ ਸੀ ਐਸ ਈ ਦੇ ਵਿੱਚ ਵੀ ਕੰਮ ਕੀਤਾ। ਉੱਥੇ ਮੈਂ ਕਨਵੀਨਰ ਸੀ ਔਰ ਮੇਰੇ ਨਾਲ ਸੁਪ੍ਰਿਆ ਮੈਡਮ ਜਾਂਦੇ ਹੁੰਦੇ ਸੀ ਐਜ਼ ਇੰਸਪੈਕਟਰ, ਇਹਨਾਂ ਨੂੰ ਪਤਾ ਹੋਏਗਾ। ਤਾਂ ਅਸੀਂ ਆਈ ਸੀ ਐਸ ਈ ਨਾਲ ਆਪਣਾ ਸਕੂਲ ਐਫੀਲੀਏਟ ਕਰਵਾਉਣਾ ਹੈ ਔਰ ਸਾਡਾ ਸਕੂਲ ਪਲੱਸ ਟੂ ਤੱਕ ਚੱਲ ਰਿਹਾ ਹੈ। ਅਸੀਂ ਆਰਟਸ ਦੇ ਸਟੂਡੈਂਟਸ ਨਹੀਂ ਲੈਂਦੇ, ਕਾਮਰਸ, ਮੈਡੀਕਲ, ਨਾਨ ਮੈਡੀਕਲ ਦੇ ਸਟੂਡੈਂਟਸ ਹੈ। ਤਾਂ ਇਸ ਕਰਕੇ ਪੇਰੈਂਟਸ, ਤੁਹਾਨੂੰ ਵਰੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਕਿ ਅਸੀਂ ਅਗਰ ਨਰਸਰੀ 'ਚ ਬੱਚਾ ਲਗਾਇਆ ਤਾਂ ਸਾਨੂੰ ਏਟਥ ਤੋਂ ਬਾਅਦ ਬੱਚੇ ਨੂੰ ਕਿਸੇ ਹੋਰ ਸਕੂਲ 'ਚ ਐਡਮਿਸ਼ਨ ਕਰਵਾਉਣਾ ਪਏਗਾ। ਬਿਲਕੁਲ ਵੀ ਨਹੀਂ ਹੋਏਗਾ। ਤਾਂ ਤੁਸੀਂ ਇੱਥੋਂ ਹੀ ਅਸੀਂ ਪਲੱਸ ਟੂ ਕਰਕੇ ਬੱਚਾ ਤੁਹਾਨੂੰ ਦਵਾਂਗੇ। ਔਰ ਸਾਡੇ ਸਕੂਲ ਦਾ ਇਹ ਗੋਲ ਨਹੀਂ ਹੈ ਕਿ ਬੱਚਿਆਂ ਨੂੰ ਸਿਰਫ ਇੱਕ ਆਈ ਸੀ ਐਸ ਈ ਦਾ ਸਰਟੀਫਿਕੇਟ ਹੀ ਦੇਣਾ, ਉਹਨਾਂ ਦੇ ਵਿੱਚ ਉਹ ਸਾਰੀਆਂ ਕੁਆਲਿਟੀਜ਼ ਉਹਨਾਂ ਦੇ ਵਿੱਚ ਫਿਲ ਅਪ ਕਰਨੀਆਂ ਜਾਂ ਉਹਨਾਂ ਦੀਆਂ ਕਹਿ ਲਓ ਕਿ ਕੁਆਲਿਟੀਜ਼ ਆ, ਉਹਨਾਂ ਨੂੰ ਬਾਹਰ ਲੈ ਕੇ ਆਉਣਾ, ਜੋ ਸੁਬਾਹ ਦਾ ਤੁਸੀਂ ਇੱਥੇ ਦੇਖ ਰਹੇ ਹੋ। ਇਹ ਸਾਡੇ ਕੋਲ ਅਲੱਗ-ਅਲੱਗ ਸਕੂਲਸ ਦੇ ਬੱਚੇ ਆਏ ਸੀ, ਜਿਨ੍ਹਾਂ ਨੂੰ ਇੱਕ ਗੁਲਦਸਤੇ ਦੀ ਤਰ੍ਹਾਂ ਇੱਥੇ ਬਣਾ ਕੇ ਇਹਨਾਂ ਨੂੰ ਇਕੱਠੇ ਕੀਤਾ ਔਰ ਇਹਨਾਂ ਨੂੰ ਇੱਕ ਪੂਰਾ ਗੁਲਦਸਤਾ ਮੈਂ ਬਣਾਇਆ। ਇਹਦੇ ਲਈ ਮੇਰੀ ਟੀਮ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ, ਜਿਹੜੀ ਇੱਧਰ ਮੇਰੀ ਟੀਮ ਖੜੀ ਹੈ ਜਾਂ ਪਿੱਛੇ ਟੀਚਰਸ ਕੰਮ ਕਰ ਰਹੇ ਹੈ। ਅਣਥੱਕ ਸਟਾਫ ਹੈ, ਹਾਰਡ ਵਰਕਿੰਗ ਸਟਾਫ ਹੈ, ਸਿੰਸੀਅਰ ਸਟਾਫ ਹੈ ਮੇਰੇ ਪਾਸ। ਤਾਂ ਚਾਹੇ ਉਹ ਡਰਾਈਵਰ ਹੈ, ਚਾਹੇ ਪੀਅਨ ਹੈ, ਚਾਹੇ ਕਿਸੇ ਵੀ ਕਿਸੇ ਵੀ ਅਹੁਦੇ ਤੇ ਕੋਈ ਵੀ ਅੱਜ ਇਨਸਾਨ ਹੈ, ਸਾਰੇ ਇਸ ਫੰਕਸ਼ਨ ਨੂੰ ਸਕਸੈਸਫੁਲ ਹੋਣ ਦੇ ਵਿੱਚ ਪੂਰੇ ਯੋਗਦਾਨ ਕਰ ਯੋਗਦਾਨ ਦੇ ਰਹੇ ਹੈ। ਔਰ ਜਿਹੜੇ ਵੀ ਸਾਡੇ ਇੱਥੇ ਮਹਿਮਾਨ ਛੋਟੇ ਜਿਹੇ ਇੱਕ ਸੱਦੇ ਤੇ ਸਾਡੇ ਕੋਲ ਆਏ ਹੈ, ਉਹ ਸਾਡੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਔਰ ਮੈਂ ਸਭ ਤੋਂ ਜ਼ਰੂਰੀ ਧੰਨਵਾਦ ਆਪਣੇ ਫੈਮਿਲੀ ਮੈਂਬਰ ਦਾ, ਆਪਣੇ ਬ੍ਰਦਰਸ ਦਾ, ਆਪਣੇ ਬ੍ਰਦਰ ਇਨ ਲਾਅ ਦਾ, ਉਹਨਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਹਰ ਟਾਈਮ ਹੀ, ਹਰ ਜਦੋਂ ਵੀ ਕੋਈ ਪ੍ਰੋਬਲਮ ਆਈ ਹੈ, ਹਰ ਟਾਈਮ ਨਾਲ ਖੜ੍ਹੇ ਹੈ। ਤਾਂ ਉਹਨਾਂ ਦਾ ਵੀ ਇੱਥੇ ਪਹੁੰਚਣ 'ਤੇ ਧੰਨਵਾਦ ਕਰਦੀ ਹਾਂ। ਤਾਂ ਪੇਰੈਂਟਸ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਇਵੈਂਟਸ ਕਰਵਾਈਆਂ ਜਾਣਗੀਆਂ, ਹੋਰ ਸਕੂਲਸ ਦੇ ਨਾਲ ਕੰਪੀਟੀਸ਼ਨ ਕਰਵਾਏ ਜਾਣਗੇ। ਅਸੀਂ ਇੱਕ ਅੱਛਾ ਸਿਟੀਜ਼ਨ ਵੀ ਬਣਾਉਣਾ ਹੈ, ਦੇਸ਼ ਭਗਤੀ ਦੀ ਭਾਵਨਾ ਵੀ ਹੋਣੀ ਚਾਹੀਦੀ ਹੈ, ਤਾਂ ਅਸੀਂ ਉਹ ਵੀ ਤੁਹਾਡੇ ਸਾਹਮਣੇ ਪੇਸ਼ਕਸ਼ ਕੀਤਾ। ਧਾਰਮਿਕ ਵੀ ਬੱਚੇ ਹੋਣੇ ਚਾਹੀਦੇ ਹੈ, ਪਰਮਾਤਮਾ 'ਤੇ ਵਿਸ਼ਵਾਸ ਰੱਖਣ ਵਾਲੇ ਬੱਚੇ ਵੀ ਹੋਣੇ ਚਾਹੀਦੇ ਹੈ। ਜੋ ਜੋ ਅਸੀਂ ਕਰ ਸਕਦੇ ਹਾਂ, ਉਹ ਅਸੀਂ ਜ਼ਰੂਰ ਕਰਾਂਗੇ ਔਰ ਤੁਹਾਨੂੰ ਅਸ਼ੋਰਟੀ ਦੇਣੀ ਹੈ ਕਿ ਤੁਹਾਡਾ ਬੱਚਾ ਇੱਕ ਗੁੱਡ ਸਿਟੀਜ਼ਨ ਬਣ ਕੇ ਹੀ ਇੱਥੋਂ ਨਿਕਲੇਗਾ। ਉਹ ਇੱਦਾਂ ਦਾ ਰਾਵਣ ਬਣ ਕੇ ਨਹੀਂ ਨਿਕਲੇਗਾ, ਜੋ ਅਸੀਂ ਰਾਵਣ ਐਕਟ ਦਿਖਾਇਆ, ਲੋਕਾਂ ਨੂੰ ਅਵੇਅਰ ਕਰਨ ਲਈ ਦਿਖਾਇਆ। ਅਸੀਂ ਇੱਦਾਂ ਦੇ ਉਹਨਾਂ ਦੇ ਵਿੱਚ ਗੁਣ ਭਰਾਂਗੇ ਤਾਂ ਕਿ ਉਹ ਬੱਚਾ ਕਿਤੇ ਵੀ ਖੜਾ ਹੋਏਗਾ ਤਾਂ ਉਹ ਕਹੇਗਾ ਕਿ ਮੈਂ ਜੀ ਇਹਨਾਂ ਕੋਲ ਪੜ੍ਹਿਆ ਹੋਇਆ, ਮੈਂ ਵਿਜ਼ਡਮ ਸਕੂਲ ਦਾ ਸਟੂਡੈਂਟ ਹਾਂ।
ਤਾਂ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਐਦਾਂ ਦੇ ਪੇਰੈਂਟਸ ਵੀ ਮਿਲੇ ਹੈ ਜਿਨ੍ਹਾਂ ਨੇ ਪਹਿਲੇ ਸਾਲ ਹੀ ਕਿਸੇ ਵੀ ਸਕੂਲ ਨੂੰ, ਅਗਲਾ ਹੈਰਾਨ ਹੁੰਦਾ, ਕਿਸੇ ਵੀ ਸਕੂਲ ਨੂੰ ਪਹਿਲੇ ਸਾਲ ਸੱਤ ਸੌ ਪਲੱਸ ਸਟਰੈਂਥ ਨਹੀਂ ਮਿਲਦੀ।
ਵਾਹ ਵਾਹ ਜੀ ਵਾਹ,
ਔਰ ਤੁਸੀਂ ਯਕੀਨ ਕਰੋ, ਪਿਛਲੇ ਸਾਲ ਹੱਥ ਦੁਖਣ ਲੱਗ ਗਏ ਸੀ। ਇੱਕ ਦਿਨ ਦੇ ਵਿੱਚ ਪੰਤਾਲੀ ਪੰਤਾਲੀ, ਪੰਜਾਹ ਪੰਜਾਹ ਜਦੋਂ ਅਸੀਂ ਫਾਰਮ ਫਿਲ ਕਰਦੇ ਸੀ, ਸ਼ਾਮ ਨੂੰ ਕਹਿਣਾ ਪੈਂਦਾ ਸੀ ਬਸ ਵੀ ਹੁਣ ਨਹੀਂ ਅਸੀਂ ਐਡਮਿਸ਼ਨ ਕਰਨੀ।
ਵਾਹ ਜੀ ਵਾਹ, ਬਿਲਕੁਲ,
ਔਰ ਇਸ ਵਾਰ ਜਿਹੜਾ ਸਾਡਾ ਗੋਲ ਹੈ, ਬਹੁਤ ਵੱਡਾ ਗੋਲ ਨਹੀਂ ਰੱਖਿਆ, ਕਿਉਂਕਿ ਸਾਡੇ ਪਾਸ ਰੂਮ ਉੱਪਰ ਬਣ ਰਹੇ ਹੈ। ਇਸ ਤੋਂ ਬਾਅਦ ਸਾਡੇ ਕੋਲ ਬਿਠਾਉਣ ਦੀ ਫਿਲਹਾਲ ਕੋਈ ਕਪੈਸਿਟੀ ਨਹੀਂ ਹੈ। ਅਸੀਂ ਇੱਕ ਹਜ਼ਾਰ ਸਟੂਡੈਂਟ ਲੈਣੇ ਹੈ, ਤਿੰਨ ਸੌ ਬੱਚਾ ਅਸੀਂ ਲੈਣਾ ਹੈ ਔਰ ਅਸੀਂ ਦੋ ਸੌ ਪੰਜਾਹ ਦੀ ਐਡਮਿਸ਼ਨ ਆਲਰੇਡੀ ਕਰ ਚੁੱਕੇ ਹਾਂ।
ਵਾਹ ਜੀ ਵਾਹ, ਬਹੁਤ ਹੀ ਵਧਾਈ ਦੇ ਪਾਤਰ ਨੇ।
ਈਵਨ ਅੱਜ ਵੀ ਪੇਰੈਂਟਸ ਕਹਿੰਦੇ, ਮੈਡਮ ਅਸੀਂ ਐਡਮਿਸ਼ਨ ਕਰਾਣੀ ਹੈ। ਮੈਂ ਕਿਹਾ ਜੀ ਅੱਜ ਕੋਈ ਐਡਮਿਸ਼ਨ ਨਹੀਂ ਹੋਣੀ, ਤੁਸੀਂ ਜੇ ਫੰਕਸ਼ਨ ਇੰਜੋਏ ਕਰਨਾ ਕਰੋ, ਅੱਜ ਅਸੀਂ ਐਡਮਿਸ਼ਨ ਨਹੀਂ ਕਰ ਸਕਦੇ। ਤਾਂ ਇਹ ਪੇਰੈਂਟਸ ਦਾ ਇੱਕ ਵਿਸ਼ਵਾਸ ਹੈ, ਤਾਂ ਮੈਂ ਪੇਰੈਂਟਸ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਆਪਣੇ ਚੇਅਰਮੈਨ ਸਰ ਦਾ ਜ਼ਰੂਰ ਧੰਨਵਾਦ ਕਰੂੰਗੀ ਕਿ ਛੋਟੀ ਤੋਂ ਛੋਟੀ ਕੋਈ ਵੀ ਪ੍ਰੋਬਲਮ ਹੈ, ਕੋਈ ਵੀ ਚੀਜ਼ ਚਾਹੀਦੀ ਹੈ, ਤਾਂ ਮੈਨੇਜਮੈਂਟ ਆਫਿਸ ਨੇ ਸਾਨੂੰ ਕਦੇ ਵੀ ਮਨਾ ਨਹੀਂ ਕੀਤਾ। ਚਾਹੇ ਉਹ ਜਿੱਦਾਂ ਮਰਜ਼ੀ ਪ੍ਰੋਵਾਈਡ ਕਰਨ, ਉਹ ਸਾਨੂੰ ਪ੍ਰੋਵਾਈਡ ਕਰਦੇ ਹੈ। ਜਿਹੜੀਆਂ ਹੋਰ ਚੀਜ਼ਾਂ ਆਉਣ ਵਾਲੇ ਟਾਈਮ ਦੇ ਵਿੱਚ ਰਹਿੰਦੀਆਂ, ਉਹ ਅਸੀਂ ਜ਼ਰੂਰ ਪੂਰੀਆਂ ਕਰਾਂਗੇ। ਸਾਡੇ ਸਾਰੇ ਸਕੂਲ 'ਚ ਤੁਹਾਨੂੰ ਏਸੀ ਕਿਹਾ ਸੀ, ਏਸੀ ਹੈ, ਓਵਨ ਕਿਹਾ ਸੀ, ਓਵਨ ਕਿਹਾ ਹੈ। ਹਰ ਇੱਕ ਰੂਮ ਦੇ ਵਿੱਚ ਸਮਾਰਟ ਕਲਾਸ ਹੈ। ਹਰ ਇੱਕ ਜੋ ਜੋ ਫੈਸਿਲਿਟੀ ਸਾਡੇ ਪੈਂਫਲੇਟ ਤੇ ਲਿਖੀ ਹੋਈ ਹੈ, ਸਾਰੀ ਫੈਸਿਲਿਟੀ ਤੁਹਾਨੂੰ ਦਿੱਤੀ ਜਾਊਗੀ। ਜੇ ਉਹਦੇ 'ਚ ਕੋਈ ਰਹਿ ਗਈ ਹੈ ਤਾਂ ਉਹ ਵੀ ਤੁਹਾਨੂੰ ਦਿੱਤੀ ਜਾਊਗੀ। ਤਾਂ ਮੈਂ ਇੱਥੇ ਪਹੁੰਚੇ ਹੋਏ ਅਖੀਰ ਦੇ ਵਿੱਚ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣੇ ਪ੍ਰੀਸ਼ੀਅਸ ਟਾਈਮ 'ਚੋਂ ਟਾਈਮ ਕੱਢਿਆ ਔਰ ਬਹੁਤ ਹਮੇਸ਼ਾ ਹਸਮੁਖ ਹੈ, ਬਹੁਤ ਬਹੁਤ ਪਿਆਰ ਨਾਲ ਮਿਲਦੇ ਹੈ। ਲੇਕਿਨ ਮੈਡਮ ਹਜੇ ਜਾਣਾ ਨਹੀਂ ਹੈ, ਸਾਡਾ ਭੰਗੜੇ ਵਾਲੇ ਬॉयਜ਼ ਵੀ ਹੈ, ਉਸ ਤੋਂ ਬਾਅਦ ਸਾਡੀਆਂ ਹੋਰ ਬਹੁਤ ਖੇਡਣ ਦੇ ਦਿਨ ਚਾਰ।
ਆਪ ਵਿੱਚ ਬੈਠ ਕੇ ਜਿਸ ਸਮਾਗਮ ਦੇ ਵਿੱਚ, ਜਿਸ ਸਕੂਲ ਦੇ ਵਿੱਚ ਉਸ ਇਲਾਕੇ ਦੇ ਐਮਐਲਏ ਪਹੁੰਚੇ ਹੋਣ ਤੇ ਇਸ ਤਰ੍ਹਾਂ ਉਹਨਾਂ ਨੂੰ ਫੀਲ ਕਰਾ ਰਹੇ ਹੋਣ ਕਿ ਮੈਂ ਵੀ ਤੁਹਾਡੇ ਪਰਿਵਾਰਿਕ ਪਰਿਵਾਰ ਦਾ ਇੱਕ ਮੈਂਬਰ ਹਾਂ, ਤਾਂ ਮੈਡਮ ਜੀ ਸੱਚੀ ਮਨ ਖੁਸ਼ ਹੁੰਦਾ। ਤੁਸੀਂ ਐਜੂਕੇਸ਼ਨ ਦੇ ਨਾਲ ਸੰਬੰਧਿਤ ਰਹੇ ਹੋ ਤਾਂ ਤੁਹਾਨੂੰ ਸਾਰੀ, ਜਿਵੇਂ ਕਹਿੰਦੇ ਆ, ਬਰੀਕੀ ਪਤਾ ਹੈਗੀ ਹੈ, ਤੇ ਕਿਸੇ ਨੂੰ ਮਾਣ ਦੇਣਾ ਹੋਵੇ ਉਹ ਤੁਹਾਡੇ ਤੋਂ ਸਿੱਖੇ। ਜਿਸ ਤਰ੍ਹਾਂ ਜਦੋਂ ਤੁਸੀਂ ਕੈਪਟਨ ਸਾਹਿਬ ਨੂੰ ਬੁਲਾਓ ਕਹਿ ਕੇ ਜਿਹੜਾ ਮੇਰਾ ਦਿਲ ਜਿੱਤਿਆ, ਉਹਦੇ ਲਈ ਮੈਂ ਸ਼ੁਕਰਗੁਜ਼ਾਰ ਹਾਂ। ਇਹ ਤਰੀਕਾ ਹੁੰਦਾ ਜੀ ਹਰ ਇੱਕ ਕੋਲ ਕਿਸੇ ਨੂੰ ਮਾਣ ਦੇਣ ਦਾ, ਤੇ ਮੈਨੂੰ ਸਟੇਜਾਂ ਤੇ ਜਾਣ ਦਾ ਮੌਕਾ ਮਿਲਦਾ, ਪਰ ਜਦੋਂ ਮੈਨੂੰ ਮਾਣ ਮਿਲਦਾ ਮੈਂ ਬਹੁਤ, ਮੇਰਾ ਮਨ ਥਕੇਵਾਂ ਲਹਿ ਜਾਂਦਾ ਪਿਛਲੇ ਸਮੇਂ ਦਾ। ਤਾਂ ਬਹੁਤ ਬਹੁਤ ਸ਼ੁਕਰੀਆ। ਐਸਐਮਓ ਸਾਹਿਬ ਬੈਠੇ ਨੇ ਸਰ, ਬਹੁਤ ਵਧੀਆ ਬਲਜਿੰਦਰ ਜੀ ਦੇ ਨਾਲ ਤੁਹਾਡੀ ਟੀਮ ਹੈ, ਸਿਵਲ ਹਸਪੀਟਲ ਦੇ ਵਿੱਚ ਸੇਵਾ ਕਰ ਰਹੇ ਹੋ। ਸਾਨੂੰ ਵੀ ਤੁਸੀਂ ਮੈਡਮ ਨੇ ਰੋਗੀ ਕਲਿਆਣ ਸਮਿਤੀ ਦਾ ਮੈਂਬਰ ਬਣਾਇਆ ਹੋਇਆ। ਇੱਧਰ ਸਾਰੀ ਟੀਮ ਬੈਠੀ ਹੈ, ਕਲੇਰ ਸਾਹਿਬ ਤੇ ਨਾਲ ਨਾਲ ਕੁਲਵੰਤ ਸੋਤਾ ਜੀ, ਉਸੇ ਹੀ ਲੜੀ ਦੇ ਵਿੱਚ ਰਾਜ ਗਾਲਬ ਜੀ, ਸਾਡੇ ਸਾਬਕਾ ਪ੍ਰਧਾਨ ਨਗਰ ਕੌਂਸਲ ਸਤੀਸ਼ ਕੁਮਾਰ ਦੋਦਰੀਆ ਜੀ, ਅਰਵਿੰਦਰ ਸੱਬਰਵਾਲ ਜੀ, ਸਾਬਕਾ ਬਲਾਕ ਪ੍ਰਧਾਨ ਰਾਜਾ ਲੂੰਬਾ ਜੀ, ਸਾਬਕਾ ਮੰਡਲ ਪ੍ਰਧਾਨ ਕਰਮਜੀਤ ਕੈਂਥ, ਤੇ ਅੱਛਾ ਵਾਹ ਜੀ ਵਾਹ, ਡੀਸੀ ਆਫਿਸ ਤੋਂ ਸੁਖਵਿੰਦਰ ਜੀ ਪਹੁੰਚੇ ਹੋਏ ਨੇ।
ਸੁਖਦੇਵ ਸ਼ੇਰਪੁਰੀ ਜੀ, ਬਹੁਤ ਬਹੁਤ ਸਵਾਗਤ ਹੈ ਵੀਰ। ਇੱਧਰ ਵੀ ਸਾਰੇ ਸਾਥੀ ਸਹਿਬਾਨ, ਬੜਾ ਆਨੰਦ ਆ ਰਿਹਾ ਜੀ। ਤੇ ਪ੍ਰਿੰਸੀਪਲ ਮੈਡਮ ਸੁਪ੍ਰਿਆ ਜੀ, ਮੈਡਮ ਜੀ ਬਹੁਤ ਸਾਥ ਇੱਕ ਦੂਜੇ ਦਾ, ਸਾਰੇ ਤੁਸੀਂ jagraon ਦੇ ਵਿੱਚ ਇੱਕ ਵਧੀਆ ਪਿਰਤ ਬਣਾਈ ਹੋਈ ਹੈ, ਮੈਨੂੰ ਬੜਾ ਅੱਛਾ ਲੱਗਦਾ ਤੇ ਜਦੋਂ ਇੱਕ ਦੂਜੇ ਦੇ ਸਮਾਗਮ 'ਚ ਪਹੁੰਚਦੇ ਹੋ। ਤੇ ਬ੍ਰਿਜ ਲਾਲ ਜੀ ਆਰ ਐਸ ਐਸ ਤੋਂ ਸਾਡੇ ਵਿਚਕਾਰ ਬਹੁਤ ਹੀ ਸੀਨੀਅਰ ਨੇਤਾ, ਤੇ ਮੈਡਮ ਜੀ ਦਾ ਪਰਿਵਾਰ, ਉਹਨਾਂ ਦੇ ਬ੍ਰਦਰ ਸਾਰੇ, ਮੈਂ ਬਹੁਤ ਬਹੁਤ ਸਵਾਗਤ ਕਰਦਾ ਜੀ ਆਇਆਂ ਨੂੰ। ਇੱਕ ਅਲੱਗ ਹੀ ਸਾਡੇ ਡਾਇਰੈਕਟਰ ਸਾਹਿਬ ਹਨਾ, ਕੱਲ ਦੋਨੋਂ ਕੈਨੇਡਾ ਵਾਲੇ ਵੀ ਤੇ jagraon ਵਾਲੇ ਵੀ ਆਪਾਂ ਮਿਲਦੇ ਆ। ਭਗਤ ਸਿੰਘ ਹਨਾ, ਇਹ ਉਹ ਬੱਚਾ। ਮੈਂ ਕਾਰ ਤੇ ਆ ਰਿਹਾ ਸੀ ਐਮਐਲਏ ਮੈਮ, ਤਾਂ ਗਾਣਾ ਚੱਲ ਰਿਹਾ ਸੀ, ਚਲਤੇ ਚਲਤੇ ਮੇਰੇ ਇਹ ਗੀਤ ਯਾਦ ਰੱਖਣਾ, ਕਭੀ ਅਲਵਿਦਾ ਨਾ ਕਹਿਣਾ। ਤੀਹ ਸਾਲ ਪਹਿਲਾਂ, ਬੱਤੀ ਸਾਲ ਪਹਿਲਾਂ ਸ਼ੁਰੂਆਤ ਹੋਈ ਸੀ। ਪਹਿਲੇ ਸਕੂਲ ਦੇ ਵਿੱਚ ਇਸ ਜੋੜੀ ਨੇ ਜਿਹੜੀ ਸੇਵਾ ਕੀਤੀ ਸੀਗੀ, ਮੈਨੂੰ ਯਾਦ ਹੈ ਜਦੋਂ ਮੈਂ ਸਟੇਜ ਸੈਕਟਰੀ ਕਰਕੇ ਨਿਕਲਿਆ, ਐਂਡ ਦੇ ਵਿੱਚ ਮੁੱਖ ਮਹਿਮਾਨ ਤੁਹਾਡੇ ਵਰਗੇ ਇੱਕ ਸ਼ਖਸੀਅਤ ਬੈਠੀ ਸੀ, ਤਾਂ ਉਹਨਾਂ ਨੇ ਮੈਨੂੰ ਬੁਲਾਇਆ ਤੇ ਆ ਕੇ ਮੈਨੂੰ ਕਿਹਾ, ਉਹ ਸ਼ਖਸੀਅਤ ਹੋਰ ਕੋਈ ਨਹੀਂ ਸੀ, ਸੰਤ ਬਾਬਾ ਲੱਖਾ ਸਿੰਘ ਜੀ ਸੀ ਨਾਨਕਸਰ ਕਲੇਰਾਂ ਤੋਂ। ਉਹਨਾਂ ਨੇ ਕਿਹਾ ਕਿ ਇਹ ਸਕੂਲ ਦਾ ਨਾਮ ਗੋਲਡਨ ਸਕੂਲ, ਸੁਨਹਿਰੀ, ਉਹਨਾਂ ਨੇ Punjabi ਚ ਕਿਹਾ ਸੀ ਕਿ ਇਹ ਸਕੂਲ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ। ਤੇ ਅੱਜ ਦੇਖ ਲਓ, ਪੰਜ ਵਾਰ golden school of Jagraon the award ਇਹ ਜੋੜੀ ਵੱਖ-ਵੱਖ ਸਕੂਲਾਂ ਨੂੰ ਦਵਾ ਚੁੱਕੀ ਹੈ ਜੀ। ਇਹ ਤੁਹਾਡੇ ਸਾਹਮਣੇ ਹੈਗੀ ਹੈ, ਤਾਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਇਹ ਸਾਡੇ ਸੰਕਟ ਮੋਚਨ ਨੇ। ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦੀ ਇਹ ਜੋੜੀ ਸੰਕਟ ਮੋਚਨ। ਇੱਕ ਦਿਨ ਪਹਿਲਾਂ ਐਸਡੀਐਮ ਸਰਦਾਰ ਗੁਰਮੀਤ ਸਿੰਘ ਕਹਿ ਦਿੰਦੇ ਸੀ ਇੱਕ ਦਿਨ ਪਹਿਲਾਂ ਵੀ ਕੱਲ ਤੁਹਾਡਾ ਗਹਿ ਗੱਡਮੀ ਆਈਟਮ ਹੋਣੀ ਚਾਹੀਦੀ ਹੈ, ਬਹੱਤਰ ਬਹੱਤਰ ਬੱਚੇ ਲੈ ਕੇ ਆ ਜੋੜੀ ਪਹੁੰਚ ਜਾਂਦੀ ਸੀਗੀ ਤੇ ਨਾਲ ਨਾਲ ਹੀ ਮੇਲਾ ਲਾ ਦਿੰਦੇ ਸੀ। ਬੱਚੋ ਇੱਕ ਵਾਰੀ ਤਾੜੀ ਲਾ ਦਿਓ ਗਿੱਧੇ ਵਾਲਿਓ, ਬਹੁਤ ਵਧੀਆ ਤੇ ਬੜਾ ਆਨੰਦ। ਤੇ ਅੱਜ ਵੀ ਉਸੇ ਮੁਕਾਮ ਤੇ ਗਿੱਧੇ ਦੇ ਵਿੱਚ ਯਾ ਯਾ, ਇਹ ਪਹਿਲੀ ਵਾਰ ਸੁਣਿਆ ਸੀਗਾ ਹਨਾ, ਕੌਣ ਕਹਿੰਦਾ ਸੀ ਯਾ ਯਾ, ਕਿੱਥੇ ਭਾਈ ਉਹ ਵਾਲੇ? ਤਾਂ ਹਰ ਚੀਜ਼ ਅਲੱਗ ਕਿਸਮ ਦਾ। ਅੱਜ wisdom International school ਜਿਹੜੀ ਪਿੱਛੇ ਅਗਲੀ ਆਈਟਮ ਮੈਡਮ ਜੀ ਆ ਰਹੀ ਹੈ, ਅਗਲੀ ਪਰਫਾਰਮੈਂਸ ਹੋ ਰਹੀ ਹੈ, ਇਹ ਉਹ ਹੈ, ਇਹ ਉਹ ਆਈਟਮ ਹੈ ਜਿਸ ਆਈਟਮ ਨੇ ਇਹ ਜੋੜੀ ਨੂੰ golden school of the Jagraon award ਦਵਾਇਆ ਸੀ। ਉਹ ਆਈਟਮ ਇਹ ਉਹੀ ਹੈ ਸਰ, ਭਗਤ ਸਿੰਘ ਦੀ ਘੋੜੀ ਤਾਂ ਨਹੀਂ, ਹੰਗਰ ਸਟ੍ਰਾਈਕ, ਭਗਤ ਸਿੰਘ ਦੀ ਹੰਗਰ ਸਟ੍ਰਾਈਕ, ਭੁੱਖ ਹੜਤਾਲ, ਕਿਆ ਨਜ਼ਾਰਾ ਸੀਗਾ। ਤੇ ਮੈਂ ਇਸ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਇਸ ਮੌਕੇ ਸਭ ਤੋਂ ਵੱਡੀ ਗੱਲ, ਇਹਨਾਂ ਦੀ ਇਹ ਹੈ ਕਿ ਕਿਸੇ ਨੂੰ ਵੀ ਐਉਂ ਨਹੀਂ ਫੀਲ ਹੋਣ ਦਿੰਦੇ ਕਿ ਤੂੰ ਬਗਾਨਾ ਹੈ ਜਾਂ ਤੂੰ ਆਪਣਾ ਹੈ। ਇਹਨਾਂ ਦੇ ਲਈ ਸਾਰੇ ਹੀ ਆਪਣੇ ਨੇ। ਤੇ ਖਾਸ ਤੌਰ ਤੇ ਜਦੋਂ ਇਹ ਪਿੰਡਾਂ ਵਾਲੇ ਵੀਰਾਂ ਨੂੰ, ਸਰਪੰਚਾਂ ਨੂੰ ਤੁਸੀਂ ਮਾਣ ਦਿੰਦੇ ਹੋ, ਉਹ ਮੈਡਮ ਜੀ ਨੂੰ ਵੀ ਅੱਛਾ ਲੱਗਦਾ ਹੈ। ਬੜਾ ਅੱਛਾ ਲੱਗਿਆ ਜੀ ਜੇ ਪ੍ਰਿੰਸੀਪਲ ਮੈਡਮ ਦੇ ਮੂੰਹੋਂ ਇਹ ਸ਼ਬਦ ਨਿਕਲ ਰਹੇ ਨੇ। ਇਹ ਤੁਸੀਂ ਇੰਨਾ ਆਪਣਾਪਨ ਬਣਾਇਆ ਕਿ ਪ੍ਰਿੰਸੀਪਲ ਮੈਡਮ ਕਹਿ ਰਹੇ, ਮੈਡਮ ਜੀ ਇਹ ਕੰਮ ਤੁਹਾਡਾ ਜਿਹੜਾ ਮੈਂ ਕਰ ਰਹੀ ਹਾਂ। ਮੈਨੂੰ ਬੜੇ ਅੱਛਾ ਲੱਗਿਆ ਨਾ ਸੁਪ੍ਰਿਆ ਮੈਡਮ, ਉਸ ਵੇਲੇ ਵੀ ਇੰਨਾ ਮਾਣ ਦਿੱਤਾ ਹੋਇਆ ਮੈਡਮ ਨੇ ਇਹਨਾਂ ਨੂੰ ਵੀ ਇਹ ਮੈਡਮ ਐਂ ਕਹਿ ਰਹੇ, ਬੜਾ ਅੱਛਾ ਲੱਗਿਆ। ਤਾਂ ਅਸੀਂ ਚਾਰ ਸ਼ਖਸੀਅਤਾਂ ਨੂੰ, ਮੈਡਮ ਜੀ ਤੁਹਾਡੇ ਕਰ ਕਮਲਾਂ ਤੋਂ, ਅੱਛਾ ਫਿਰ ਠੀਕ ਹੈ, ਮੈਂ ਵੀ ਹੁਕਮ ਮੰਨੂਗਾ। ਉਹ ਕਹਿੰਦੇ ਮੈਡਮ ਸੁਪ੍ਰਿਆ ਜੀ ਤੋਂ ਕਰਵਾਓ ਜੀ, ਹਨਾ ਜੀ। ਉਹ ਸ਼ਖਸੀਅਤਾਂ ਨੇ। ਸਭ ਤੋਂ ਪਹਿਲਾਂ ਮੈਂ ਸਾਡੇ ਨਗਰ ਕੌਂਸਲ jagraon ਦੇ ਸਾਬਕਾ ਪ੍ਰਧਾਨ ਸਤੀਸ਼ ਕੁਮਾਰ ਦੋਦਰੀਆ।
Let's have a peep into the folklore of our state through this beautiful melody, Gidda, Gidda, Gidda.
ਕੇ ਸੁੱਤੇ ਗਵਾਂਢੀਓ ਜਾਗਦੇ ਕੇ ਸੁੱਤੇ, ਲਾਲ ਨੇਰੀ ਚੜ੍ਹ ਕੇ ਆ ਗਈ ਚਾਚੀ ਤੇਰੇ ਬਾਹਰ, ਕੁੰਡਾ ਖੋਲ ਨਾ ਖਰੋ ਵੱਟ ਸੁੱਟਾਂਗੇ ਚੁਗਾਠ, ਕੁੰਡਾ ਖੋਲ ਨਾ ਖਰੋ ਵੱਟ ਸੁੱਟਾਂਗੇ ਚੁਗਾਠ, ਕੁੰਡਾ ਖੋਲ ਨਾ ਖਰੋ ਵੱਟ ਸੁੱਟਾਂਗੇ ਚੁਗਾਠ, ਕੁੰਡਾ ਖੋਲ ਨਾ ਖਰੋ ਵੱਟ ਸੁੱਟਾਂਗੇ ਚੁਗਾਠ। ਠੀਕ ਹੋਟ
ਨੀ ਫੋਟ।
ਨੀ ਆਥਣ ਨੂੰ ਸਾਰਾ ਟੱਬਰ ਬਹਿ ਗਿਆ ਖਾਣ।
ਨੀ ਫਿਰ ਕੀ ਹੋਇਆ?
ਨੀ ਹੋਣਾ ਕੀ ਸੀ, ਨੀ ਖਾ ਕੇ,
ਨੀ ਖਾ ਕੇ ਕੀ ਲੱਲਰ ਲਾਤੇ?
ਨੀ ਖਾ ਕੇ ਹੋ ਗਏ ਲੋਟ ਪੋਟ, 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 ਨੀ ਖਾ ਕੇ ਹੋ ਗਏ ਲੋਟ ਪੋਟ।
ਜੇਠ ਮੇਰੇ ਦੇ ਕੰਮ ਵੇਖ ਲੋ, ਜੇਠ ਮੇਰੇ ਦੇ ਕੰਮ ਵੇਖ ਲੋ, ਕੰਮ ਜੋ ਕਰਦਾ ਪਿੰਡ ਵਿੱਚ ਨੀ। ਬਾਲਟੀਆਂ ਨੂੰ ਥੱਲੇ ਲਵਾ ਲੋ, ਥੱਲੇ ਲਵਾ ਲੋ, ਕੁੰਡੇ ਲਵਾ ਲੋ, ਹੋਕਾ ਦਿੰਦਾ ਪਿੰਡ ਵਿੱਚ ਨੀ। ਥੱਲੇ ਲਵਾ ਲੋ, ਕੁੰਡੇ ਲਵਾ ਲੋ, ਹੋਕਾ ਦਿੰਦਾ ਪਿੰਡ ਵਿੱਚ ਨੀ। ਹੋਕਾ ਦਿੰਦਾ ਪਿੰਡ ਵਿੱਚ ਨੀ, ਹੋਕਾ ਦਿੰਦਾ ਪਿੰਡ ਵਿੱਚ ਨੀ, ਹੋਕਾ ਦਿੰਦਾ ਪਿੰਡ ਵਿੱਚ ਨੀ, ਹੋਕਾ ਦਿੰਦਾ ਪਿੰਡ ਵਿੱਚ ਨੀ। ਲੈ ਦੇ ਪੱਖੀ ਵੇ ਰੁੱਤ ਗਰਮੀ ਦੀ ਆਈ ਆ, ਲੈ ਦੇ ਪੱਖੀ ਵੇ ਰੁੱਤ ਗਰਮੀ ਦੀ ਆਈ। ਵੇ ਤੂੰ ਨੌਕਰ ਵੇ ਲੁਧਿਆਣੇ, ਘਰੇ ਰੋਂਦੇ ਨੇ ਨਿਆਣੇ, ਹਾੜਾ ਪਿੱਤ ਨਿਕਲ ਆਈ ਆ।
ਸ਼ੁਕ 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 ਸ਼ੁਕ।
ਲੈ ਦੇ ਪੱਖੀ ਵੇ, ਪੱਖੀ ਵੇ ਰੁੱਤ ਗਰਮੀ ਦੀ ਆਈ ਆ, ਲੈ ਦੇ ਪੱਖੀ ਵੇ ਰੁੱਤ ਗਰਮੀ ਦੀ ਆਈ ਆ। ਤੈਨੂੰ ਵੱਜਣ ਜੋੜੀਆਂ, ਵੱਜੇ ਵੱਜਣ ਜੋੜੀਆਂ, ਤਾਈ ਚੜ ਗਈ ਕੁੱਛੜ ਤਾਇਆ ਦੇਵੇ ਲੋਰੀਆਂ, ਹਾਏ ਹਾਏ ਦੇਵੇ ਲੋਰੀਆਂ, ਨਾਲੇ ਸ਼ਗਨ ਮਨਾਵੇ। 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 ਵੀ ਪੜ੍ਹ ਗਿਆ ਦੂਜੀ, ਵੀ ਪੜ੍ਹ ਗਿਆ ਪਹਿਲੀ, ਵੀ ਪੜ੍ਹ ਗਿਆ ਦੂਜੀ, ਵੀ ਪੜ੍ਹ ਗਿਆ ਤੀਜੀ ਵਿੱਚ ਹੋ ਗਿਆ ਤੂੰ ਫੇਲ ਮੁੰਡਿਆ। ਬੇਬੇ ਕੋਡੀ ਵੇਖਣ ਆਈ ਕੋਡੀ।
ਨਹੀਂ ਪਤਾ, ਅੱਜ ਮੇਰੀ ਕੁੜਮਾਈ ਆ।
ਜਾਵੇ ਜਾ ਪਰਾਂ ਮਰ, ਤੈਨੂੰ ਕਿਨੇ ਕੁੜੀ ਦੇਣੀ ਬੁੱਢੜੇ ਜੇ ਨੂੰ?
ਨੀ ਤੈਨੂੰ ਨੀ ਪਤਾ, ਇਹ ਇੰਗਲੈਂਡੋਂ ਆਇਆ, ਇੰਗਲੈਂਡੋਂ।
ਯਾ ਯਾ ਬਿਸ਼ਨੀਏ, ਯਾ ਯਾ।
ਜਦੋਂ ਵਿਚੋਲੇ ਨੇ ਸੁਣੀ ਪੌਂਡਾਂ ਦੀ
ਛਣਕਾਟ,
ਢਹਿ ਜਾਣੇ ਨੂੰ ਕੁੜੀਆਂ ਦਿਖਾਈਆਂ ਤੇ ਕਹਿੰਦਾ, ਪਸੰਦ ਕਰ ਲੈ ਕੋਈ ਸੋਹਣੀ ਸੁਨੱਖੀ
ਚਾਰ, ਮੁਟਿਆਰ। ਲੈ ਨੀ ਭੈਣੇ, ਇਹ ਤਾਂ ਉਹੀਓ ਗੱਲ ਹੋ ਗਈ, ਆਖੇ ਅਸਾਂ ਤਾਂ ਤੋਰਤੀ, ਭਾਵੇਂ ਜਾਂਦੀ ਹੀ ਰੰਡੀ ਹੋ ਜੇ।
ਨੀ ਉਹ ਕਿਉਂ ਰੰਡੀ ਹੋਵੇ? ਸਭ ਤੋਂ ਪਹਿਲਾਂ ਰੰਡਾ ਹੋਵਾਂ ਮੈਂ।
ਨੀ ਬੂ।
ਨੀ ਮੈਂ ਅਗਲੀ ਵਾਰੀ ਆਵਾਂ ਬਿਸ਼ਨੀਏ, ਤੇਰਾ ਨੰਬਰ ਲਾਵਾਂ, ਤੈਨੂੰ ਦੂਰ
ਮਰ ਬੁੱਢੜਾ ਜਿਹਾ, ਬੁੱਢੜੇ ਨੂੰ ਨਾ ਗਈ ਮੇਰੀ ਮਾਂ, ਬੜਾ ਸਿਆਪਾ ਬੁੱਢੜੇ ਦਾ। ਬੁੱਢੜੇ ਦੇ ਸਿਵੇ ਅੱਜ ਗੋਡੇ ਨੀ ਮਾਂ, ਤੋਰੀਂ ਨਾ ਮੈਨੂੰ ਬੁੱਢੜੇ ਨਾ। ਬੁੱਢੜੇ ਦੇ ਸਿਵੇ ਅੱਜ ਗੋਡੇ ਨੀ ਮਾਂ, ਬੁੱਢੜੇ ਦੇ ਸਿਵੇ ਅੱਜ ਗੋਡੇ ਨੀ ਮਾਂ, ਤੋਰੀਂ ਨਾ ਮੈਨੂੰ ਬੁੱਢੜੇ ਨਾ। ਬੁੱਢੜੇ ਦੇ ਸਿਵੇ ਅੱਜ ਗੋਡੇ ਨੀ ਮਾਂ, ਤੋਰੀਂ ਨਾ ਮੈਨੂੰ ਬੁੱਢੜੇ ਨਾ।
ਅੰਬਾਂ ਉੱਤੇ ਕੋਇਲ ਬੋਲਦੀ,
ਬੱਤੀਆਂ ਦਾ ਜ਼ੋਰ। ਬੁਲਾਉਂਦੀ ਮੇਲਣ ਆਈ, ਜਦ ਗਿੱਧੇ ਵਿੱਚ ਨੱਚੀ, ਆਈ ਜਦ ਗਿੱਧੇ ਵਿੱਚ ਨੱਚੀ। ਨੱਚ ਨੱਚ ਕੇ ਉਸ ਧੂੜ ਪੱਟਦੀ, ਪਾਲ ਬੁੱਕੇ ਮੱਚੀ। ਇਹਨਾਂ ਨਾਨਕੀਆਂ ਨੇ ਬਾਜੀ ਖੂਬ ਬੱਚੀ, ਇਹਨਾਂ ਨਾਨਕੀਆਂ ਨੇ ਬਾਜੀ ਖੂਬ ਬੱਚੀ, ਇਹਨਾਂ ਨਾਨਕੀਆਂ ਨੇ ਬਾਜੀ ਖੂਬ ਬੱਚੀ, ਇਹਨਾਂ ਨਾਨਕੀਆਂ ਨੇ ਬਾਜੀ ਖੂਬ ਬੱਚੀ।
ਨੱਚ ਪੱਟੂ ਪਾਤਰੀ ਮਾਮੀ ਨਖਰੋ ਨੇ, ਨੱਚ ਪੱਟੂ ਪਾਤਰੀ ਮਾਮੀ ਨਖਰੋ ਨੇ, ਨੱਚ ਪੱਟੂ ਪਾਤਰੀ ਮਾਮੀ ਨਖਰੋ ਨੇ। ਪਿੰਡ ਵਿੱਚ ਲੁੱਡੀਆਂ ਪਾਈਆਂ ਨੀ ਚਾਚੀ ਡਾਰੀ ਨੇ, ਲੁੱਡੀਆਂ ਪਾਈਆਂ ਨੀ ਚਾਚੀ ਡਾਰੀ ਨੇ, ਪਿੰਡ ਵਿੱਚ ਲੁੱਡੀਆਂ ਪਾਈਆਂ ਨੀ ਚਾਚੀ ਡਾਰੀ ਨੇ। ਭਾਗ ਬੜੇ ਨੂੰ ਲਾਤਾ ਨੀ ਮਾਸੀ ਨਖਰੋ ਨੇ, ਭਾਗ ਬੜੇ ਨੂੰ ਲਾਤਾ ਨੀ ਮਾਸੀ ਨਖਰੋ ਨੇ, ਭਾਗ ਬੜੇ ਨੂੰ ਲਾਤਾ ਨੀ ਮਾਸੀ ਨਖਰੋ ਨੇ। ਕੋਠੇ ਹਿੱਲਣ ਲਾਤੇ ਨੀ ਭੂਆ ਡਾਰੀ ਨੇ, ਕੋਠੇ ਹਿੱਲਣ।
ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਕਾਰਜ ਪੂਰੇ ਨੀ ਭਾਗਾਂ ਵਾਲਿਆਂ ਦੇ, ਹੋ ਗਏ ਕਾਰਜ ਪੂਰੇ ਨੀ ਭਾਗਾਂ ਵਾਲਿਆਂ ਦੇ। ਗੁਰੂ।